ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਰੱਖੜੀ ਦਾ ਤਿਉਹਾਰ ਨੇੜੇ ਆਉਂਦੇ ਹੀ ਮੈਨੂੰ ਸਭ ਤੋਂ ਵੱਧ ਹਰਿਆਣੇ ਵਾਲੀ ਭੂਆ ਜੀ ਦੀ ਰੱਖੜੀ ਦੇ ਡਾਕ ਦਾ ਇੰਤਜ਼ਾਰ ਰਹਿੰਦਾ ਸੀ। ਕਿੰਨਾ ਵੱਡਾ ਪਾਰਸਲ ਭੇਜਦੀ ਸੀ ਭੂਆ। ਹਰ ਤਰ੍ਹਾਂ ਦੀਆਂ ਵਿਦੇਸ਼ੀ ਬ੍ਰੈਂਡ ਵਾਲੀਆਂ ਚਾਕਲੇਟਾਂ, ਖੇਡਾਂ, ਮੇਰੇ ਲਈ ਰੰਗੀਨ ਫੁੱਲ ਡਰੈਸ, ਮੰਮੀ ਲਈ ਮਹਿੰਗੇ ਸੂਟ, ਪਾਪਾ ਜੀ ਲਈ ਕੋਈ ਬ੍ਰਾਂਡਡ ਸ਼ਰਟ। ਇਸ ਵਾਰ ਵੀ ਉਹਨਾਂ ਨੇ ਬਹੁਤ ਸਾਰਾ ਸਮਾਨ ਭੇਜਿਆ ਸੀ। ਜਲੰਧਰ ਅਤੇ ਅੰਮ੍ਰਿਤਸਰ ਵਾਲੀਆਂ ਦੋਹਾਂ ਭੂਆ ਨੇ ਵੀ ਰੰਗ-ਬਰੰਗੀਆਂ ਰੱਖੜੀਆਂ ਨਾਲ ਬਹੁਤ ਸਾਰੇ ਤੋਹਫ਼ੇ ਭੇਜੇ ਸਨ। ਬਸ ਬਠਿੰਡਾ ਵਾਲੀ ਰੱਜੀ ਭੂਆ ਦੀ ਰੱਖੜੀ ਹਰ ਸਾਲ ਵਾਂਗ ਇੱਕ ਸਧਾਰਨ ਜਿਹੇ ਲਿਫ਼ਾਫ਼ੇ ਵਿੱਚ ਆਈ ਸੀ। ਪੰਜ ਰੱਖੜੀਆਂ ਨਾਲ ਇੱਕ ਦੇਸੀ ਜਿਹਾ ਮਠਿਆਈ ਦਾ ਡੱਬਾ ਸੀ। ਮੰਮੀ ਨੇ ਸਾਰੀਆਂ ਚਾਰ ਭੂਆ ਦੇ ਪੈਕਟ ਡਾਈਨਿੰਗ ਟੇਬਲ ਤੇ ਰੱਖ ਦਿੱਤੇ ਸਨ, ਤਾਂ ਜੋ ਬਾਪੂ ਜੀ ਖੇਤਾਂ ਵਿੱਚੋਂ ਵਾਪਸ ਆ ਕੇ ਆਪਣੀਆਂ ਭੈਣਾਂ ਵੱਲੋਂ ਭੇਜੀਆਂ ਰੱਖੜੀਆਂ ਅਤੇ ਤੋਹਫ਼ੇ ਦੇਖ ਸਕਣ। ਬਾਪੂ ਜੀ ਰੋਜ਼ ਵਾਂਗ ਆਉਂਦੇ ਹੀ ਸਵੇਰ ਦੀ ਅਖ਼ਬਾਰ ਨਾਲ ਚਾਹ ਪੀਣ ਬੈਠ ਗਏ। "ਸਾਰੀਆਂ ਚਾਰ ਭੈਣਾਂ ਦੀਆਂ ਰੱਖੜੀਆਂ ਆ ਗਈਆਂ ਨੇ," ਮੰਮੀ ਨੇ ਬਾਪੂ ਜੀ ਲਈ ਰਸੋਈ ਵਿੱਚੋਂ ਚਾਹ ਫੜਾਉਂਦੇ ਹੋਏ ਆਵਾਜ਼ ਮਾਰੀ ਸੀ। "ਰੱਜੀ ਦਾ ਲਿਫ਼ਾਫ਼ਾ ਵਿਖਾ ਜ਼ਰਾ।" ਬਾਪੂ ਜੀ ਰੱਜੀ ਭੂਆ ਦੀ ਰੱਖੜੀ ਦਾ ਸਭ ਤੋਂ ਵੱਧ ਇੰਤਜ਼ਾਰ ਕਰਦੇ ਸਨ ਅਤੇ ਸਭ ਤੋਂ ਪਹਿਲਾਂ ਉਹਨਾਂ ਦੀ ਭੇਜੀ ਰੱਖੜੀ ਹੀ ਗੁੱਟ ਤੇ ਬੰਨ੍ਹਦੇ ਸਨ। ਰੱਜੀ ਭੂਆ ਸਾਰੇ ਭੈਣ ਭੈਣ ਭਰਾ ਭੈਣਾਂ ਵਿੱਚ ਸਭ ਤੋਂ ਛੋਟੀ ਸੀ, ਪਰ ਇੱਕੋ ਉਹ ਸੀ ਜਿਸ ਨੇ ਸ਼ਾਇਦ ਵਿਆਹ ਤੋਂ ਬਾਅਦ ਕਦੇ ਸੁੱਖ ਨਹੀਂ ਸੀ ਵੇਖਿਆ। ਵਿਆਹ ਤੋਂ ਤੁਰੰਤ ਬਾਅਦ ਦਿਓਰ ਨੇ ਸਾਰਾ ਕਾਰੋਬਾਰ ਹੜੱਪ ਕੇ ਉਹਨਾਂ ਨੂੰ ਘਰੋਂ ਬੇਦਖ਼ਲ ਕਰ ਦਿੱਤਾ ਸੀ। ਉਦੋਂ ਤੋਂ ਫੁੱਫੜ ਜੀ ਦੀ ਮਾਨਸਿਕ ਹਾਲਤ ਬਹੁਤੀ ਚੰਗੀ ਨਹੀਂ ਸੀ। ਉਹ ਛੋਟੀ-ਮੋਟੀ ਨੌਕਰੀ ਕਰਕੇ ਥੋੜ੍ਹਾ-ਬਹੁਤ ਕਮਾਉਂਦੇ ਸਨ। ਭੂਆ ਜੀ ਬਹੁਤ ਮੁਸ਼ਕਲ ਨਾਲ ਘਰ ਚਲਾਉਂਦੀ ਸੀ। ਇਕਲੌਤੇ ਪੁੱਤਰ ਰਾਜੂ ਨੂੰ ਵੀ ਮੁਹੱਲੇ ਦੇ ਸਧਾਰਨ ਜਿਹੇ ਸਕੂਲ ਵਿੱਚ ਪੜ੍ਹਨ ਲਈ ਪਾਇਆ ਸੀ। ਬਸ ਇੱਕ ਉਮੀਦ ਨਾਲ ਭੂਆ ਜੀ ਕਿਸੇ ਤਰ੍ਹਾਂ ਜੀ ਰਹੀ ਸੀ। ਰੱਜੀ ਭੂਆ ਦੇ ਭੇਜੇ ਲਿਫ਼ਾਫ਼ੇ ਨੂੰ ਵੇਖ ਕੇ ਬਾਪੂ ਜੀ ਕੁਝ ਸੋਚਣ ਲੱਗੇ ਸਨ। "ਪ੍ਰੀਤੀ, ਇਸ ਵਾਰ ਰੱਖੜੀ ਦੇ ਦਿਨ ਅਸੀਂ ਸਾਰੇ ਸਵੇਰੇ ਸਵੇਰੇ ਵਾਲੀ ਪੈਸੇਂਜਰ ਟ੍ਰੇਨ ਨਾਲ ਰੱਜੀ ਦੇ ਘਰ ਬਠਿੰਡਾ ਜਾਵਾਂਗੇ, ਉਸ ਨੂੰ ਬਿਨਾਂ ਦੱਸੇ।" "ਰੱਜੀ ਦੀਦੀ ਦੇ ਘਰ?" ਮੰਮੀ ਬਾਪੂ ਜੀ ਦੀ ਗੱਲ ਸੁਣ ਕੇ ਇੱਕਦਮ ਹੈਰਾਨ ਹੋ ਗਈ ਸੀ। "ਤੁਸੀਂ ਜਾਣਦੇ ਹੋ ਨਾ ਕਿ ਉਹਨਾਂ ਦੇ ਘਰ ਕਿੰਨੀ ਤੰਗੀ ਹੈ। ਸਾਡੇ ਤਿੰਨਾਂ ਦਾ ਨਾਸ਼ਤਾ ਖਾਣਾ ਵੀ ਰੱਜੀ ਦੀਦੀ ਲਈ ਕਿੰਨਾ ਭਾਰੀ ਹੋ ਜਾਵੇਗਾ। ਉਹ ਸਭ ਕੁਝ ਕਿਵੇਂ ਸੰਭਾਲੇਗੀ?" ਪਰ ਬਾਪੂ ਜੀ ਦੀ ਖਾਮੋਸ਼ੀ ਦੱਸ ਰਹੀ ਸੀ ਕਿ ਉਹਨਾਂ ਨੇ ਰੱਜੀ ਭੂਆ ਦੇ ਘਰ ਜਾਣ ਦਾ ਮਨ ਬਣਾ ਲਿਆ ਸੀ ਅਤੇ ਘਰ ਵਿੱਚ ਸਭ ਨੂੰ ਪਤਾ ਸੀ ਕਿ ਬਾਪੂ ਜੀ ਦੇ ਫੈਸਲੇ ਨੂੰ ਬਦਲਣਾ ਬਹੁਤ ਮੁਸ਼ਕਲ ਹੁੰਦਾ ਸੀ। ਰੱਖੜੀ ਦੇ ਦਿਨ ਸਵੇਰੇ ਵਾਲੀ ਪੈਸੇਂਜਰ ਨਾਲ ਅਸੀਂ ਸਾਰੇ ਬਠਿੰਡਾ ਪਹੁੰਚ ਗਏ ਸਾਂ।
ਭੂਆ ਜੀ ਘਰ ਦੇ ਬਾਹਰ ਬਣੇ ਬਰਾਂਡੇ ਵਿੱਚ ਲੱਗੇ ਨਲਕੇ ਹੇਠ ਕੱਪੜੇ ਧੋ ਰਹੀ ਸੀ। ਭੂਆ ਉਮਰ ਵਿੱਚ ਸਭ ਤੋਂ ਛੋਟੀ ਸੀ, ਪਰ ਤੰਗੀ ਅਤੇ ਰੋਜ਼ਾਨਾ ਦੀਆਂ ਚਿੰਤਾਵਾਂ ਨੇ ਉਸ ਨੂੰ ਸਭ ਤੋਂ ਵੱਧ ਵੱਡੀ ਉਮਰ ਦੀ ਬਣਾ ਦਿੱਤਾ ਸੀ। ਇੱਕਦਮ ਪਤਲੀ ਦੁਬਲੀ ਕਮਜ਼ੋਰ ਜਿਹੀ ਕਾਇਆ, ਇੰਨੀ ਘੱਟ ਉਮਰ ਵਿੱਚ ਚਿਹਰੇ ਦੀ ਚਮੜੀ 'ਤੇ ਸਿਲਵਟਾਂ ਸਾਫ਼ ਦਿਖ ਰਹੀਆਂ ਸਨ। ਮੈਂ ਭੂਆ ਦੇ ਵਿਆਹ ਦੀ ਫੋਟੋ ਐਲਬਮ ਕਈ ਵਾਰ ਵੇਖੀ ਸੀ। ਵਿਆਹ ਵਿੱਚ ਭੂਆ ਦੀ ਸੁੰਦਰਤਾ ਦਾ ਕੋਈ ਜਵਾਬ ਨਹੀਂ ਸੀ, ਪਰ ਵਿਆਹ ਤੋਂ ਬਾਅਦ ਦੇ ਗਿਆਰਾਂ ਸਾਲਾਂ ਦੀਆਂ ਮੁਸੀਬਤਾਂ ਨੇ ਭੂਆ ਜੀ ਨੂੰ ਕਿੰਨਾ ਬਦਲ ਦਿੱਤਾ ਸੀ। ਬਹੁਤ ਪੁਰਾਣੀ ਘਸਿਆ ਹੋਇਆ ਸੂਟ ਵਿੱਚ ਭੂਆ ਨੂੰ ਦੂਰੋਂ ਹੀ ਬਾਪੂ ਜੀ ਅਤੇ ਮੰਮੀ ਕੁਝ ਪਲ ਵੇਖਦੇ ਰਹੇ। ਬਾਪੂ ਜੀ ਦੀਆਂ ਅੱਖਾਂ ਭਰ ਆਈਆਂ ਸਨ। ਸਾਡੇ 'ਤੇ ਨਜ਼ਰ ਪੈਂਦੇ ਹੀ ਭੂਆ ਜੀ ਇੱਕਦਮ ਚੌਂਕ ਗਈ। ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਅਤੇ ਕਿਵੇਂ ਪ੍ਰਤੀਕਿਰਿਆ ਦੇਣ, ਆਪਣੇ ਬਿਖਰੇ ਵਾਲਾਂ ਨੂੰ ਸੰਭਾਲਣ ਜਾਂ ਬਿਖਰੇ ਪਏ ਘਰ ਨੂੰ ਸੁਧਾਰਨ। ਉਹਨਾਂ ਦੇ ਘਰ ਸਾਲਾਂ ਤੋਂ ਕੋਈ ਮਹਿਮਾਨ ਨਹੀਂ ਸੀ ਆਇਆ। ਉਹ ਤਾਂ ਜਿਵੇਂ ਸਦੀਆਂ ਪਹਿਲਾਂ ਭੁੱਲ ਚੁੱਕੀ ਸੀ ਕਿ ਮਹਿਮਾਨਾਂ ਨੂੰ ਘਰ ਅੰਦਰ ਬੁਲਾਉਣਾ ਕਿਵੇਂ ਹੁੰਦਾ ਹੈ। ਸਭ ਦੱਸਦੇ ਹਨ ਕਿ ਭੂਆ ਜੀ ਨੂੰ ਬਚਪਨ ਤੋਂ ਸਫਾਈ ਅਤੇ ਸਜਣ ਸੰਵਰਨ ਦਾ ਬਹੁਤ ਸ਼ੌਕ ਸੀ, ਪਰ ਅੱਜ ਦੇਖ ਰਿਹਾ ਸੀ ਕਿ ਘਾਟ ਅਤੇ ਚਿੰਤਾਵਾਂ ਮਨੁੱਖ ਨੂੰ ਅੰਦਰੋਂ ਕਿਵੇਂ ਦੀਮਕ ਦੀਮਕ ਵਾਂਗ ਖਾ ਜਾਂਦੀਆਂ ਹਨ। ਅਕਸਰ ਭੂਆ ਜੀ ਨੂੰ ਛੋਟੀਆਂ-ਮੋਟੀਆਂ ਜ਼ਰੂਰਤਾਂ ਲਈ ਕਦੇ ਕਿਸੇ ਦੇ ਅੱਗੇ, ਕਦੇ ਕਿਸੇ ਦੇ ਅੱਗੇ ਹੱਥ ਫੈਲਾਉਣਾ ਪੈਂਦਾ ਸੀ। ਹਾਲਾਤ ਇਹ ਹੋ ਗਏ ਸਨ ਕਿ ਜ਼ਿਆਦਾਤਰ ਰਿਸ਼ਤੇਦਾਰ ਉਹਨਾਂ ਦਾ ਫੋਨ ਚੁੱਕਣਾ ਬੰਦ ਕਰ ਚੁੱਕੇ ਸਨ। ਇੱਕ ਬਸ ਬਾਪੂ ਜੀ ਸਨ ਜੋ ਆਪਣੀ ਤੰਗੀ ਦੀ ਸਥਿਤੀ, ਛੋਟਾ ਕਿਸਾਨ ਹੋਣ ਦੇ ਬਾਵਜੂਦ ਭੂਆ ਜੀ ਨੂੰ ਕੁਝ ਨਾ ਕੁਝ ਦਿੰਦੇ ਰਹਿੰਦੇ ਸਨ। ਬਾਪੂ ਜੀ ਨੇ ਅੱਗੇ ਵਧ ਕੇ ਡਰੀ ਸਹਿਮੀ ਆਪਣੀ ਭੈਣ ਨੂੰ ਗਲੇ ਲਗਾ ਲਿਆ। "ਭਾਜੀ, ਭਾਬੀ, ਮੰਨੂ, ਤੁਸੀਂ ਸਾਰੇ ਅਚਾਨਕ ਅੱਜ, ਸਭ ਠੀਕ ਹੈ ਨਾ?" ਭੂਆ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। "ਅੱਜ ਸਾਲਾਂ ਬਾਅਦ ਮਨ ਹੋਇਆ ਰੱਖੜੀ 'ਤੇ ਤੇਰੇ ਘਰ ਆਉਣ ਦਾ, ਬਸ ਆ ਗਏ ਅਸੀਂ ਸਾਰੇ," ਬਾਪੂ ਜੀ ਨੇ ਭੂਆ ਨੂੰ ਸਹਿਜ ਕਰਦੇ ਹੋਏ ਕਿਹਾ। "ਭਾਬੀ, ਅੰਦਰ ਆਓ ਨਾ, ਮੈਂ ਚਾਹ ਨਾਸ਼ਤਾ ਲਿਆਉਂਦੀ ਆਂ," ਰੱਜੀ ਭੂਆ ਨੇ ਮੰਮੀ ਦੇ ਹੱਥ ਆਪਣੀਆਂ ਠੰਡੀਆਂ ਹਥੇਲੀਆਂ ਵਿੱਚ ਲੈਂਦੇ ਹੋਏ ਕਿਹਾ। "ਰੱਜੀ, ਤੂੰ ਬਸ ਮੇਰੇ ਕੋਲ ਬੈਠ, ਚਾਹ ਨਾਸ਼ਤਾ ਪ੍ਰੀਤੀ ਵੇਖ ਲਵੇਗੀ," ਪਾਪਾ ਜੀ ਨੇ ਕਿਹਾ। ਅਸੀਂ ਭੂਆ ਜੀ ਦੇ ਘਰ ਜਾਂਦੇ ਸਮੇਂ ਰਸਤੇ ਵਿੱਚ ਰੁਕ ਕੇ ਬਹੁਤ ਸਾਰੀਆਂ ਮਠਿਆਈਆਂ ਅਤੇ ਨਮਕੀਨ ਲੈ ਗਏ ਸੀ। ਮੰਮੀ ਰਸੋਈ ਵਿੱਚ ਜਾ ਕੇ ਸਭ ਲਈ ਪਲੇਟਾਂ ਲਗਾਉਣ ਲੱਗੀ। ਉੱਧਰ ਭੂਆ ਫਟੀ ਹੋਈ ਪੁਰਾਣੀ ਚਾਦਰ ਵਿਛੀ ਖਟੋਲੇ 'ਤੇ ਆਪਣੇ ਭਾਜੀ ਕੋਲ ਬੈਠੀ ਸੀ। ਭੂਆ ਦਾ ਪੁੱਤਰ ਰਾਜੂ ਦੌੜ ਕੇ ਫੁੱਫੜ ਜੀ ਨੂੰ ਬੁਲਾ ਲਿਆਇਆ। ਮੰਮੀ ਆਪਣੀ ਨਨਾਣ ਨੂੰ ਨਾਲ ਲੈ ਕੇ ਮਾਲ ਚਲੀ ਗਈ ਸੀ, ਸਭ ਲਈ ਨਵੇਂ ਕੱਪੜੇ ਤੇ ਭੂਆ ਜੀ ਦੇ ਘਰ ਲਈ ਕਰਿਆਨੇ ਦਾ ਸਮਾਨ ਖਰੀਦਣ। ਸ਼ਾਮ ਹੁੰਦੇ-ਹੁੰਦੇ ਪੂਰੇ ਘਰ ਦਾ ਹੁਲੀਆ ਬਦਲ ਗਿਆ ਸੀ। ਨਵੇਂ ਪਰਦੇ, ਖਟੋਲੇ ਤੇ ਨਵੀਂ ਚਾਦਰ, ਰੰਗ-ਬਿਰੰਗੇ ਦਰਵਾਜ਼ੇ ਦੇ ਮੈਟ ਅਤੇ ਸਾਰਾ ਪਰਿਵਾਰ ਨਵੇਂ ਕੱਪੜਿਆਂ ਵਿੱਚ ਜੱਚ ਰਿਹਾ ਸੀ। ਨਾ ਜਾਣੇ ਕਿੰਨੇ ਸਾਲਾਂ ਬਾਅਦ ਅੱਜ ਰੱਜੀ ਭੂਆ ਦੀ ਰਸੋਈ ਦਾ ਭੰਡਾਰ ਲਬਾ-ਲਬ ਭਰਿਆ ਹੋਇਆ ਸੀ। ਹੌਲੀ-ਹੌਲੀ ਭੂਆ ਦੇ ਚਿਹਰੇ 'ਤੇ ਇੱਕਦਮ ਆਤਮ-ਵਿਸ਼ਵਾਸ ਵਾਪਸ ਆਉਂਦਾ ਦਿਖ ਰਿਹਾ ਸੀ। ਪਰ ਸੱਚ ਤਾਂ ਇਹ ਸੀ ਕਿ ਉਹਨੂੰ ਅਜੇ ਵੀ ਸਭ ਕੁਝ ਸੁਪਨੇ ਵਰਗਾ ਲੱਗ ਰਿਹਾ ਸੀ। ਭੂਆ ਜੀ ਨੇ ਥਾਲ ਵਿੱਚ ਰੱਖੜੀਆਂ ਸਜਾ ਲਈਆਂ ਸਨ, ਮਠਿਆਈ ਦਾ ਡੱਬਾ ਰੱਖ ਲਿਆ ਸੀ। ਬਾਪੂ ਜੀ ਨੇ ਭੂਆ ਨੂੰ ਰੁਕਣ ਲਈ ਕਿਹਾ। ਸਾਰੇ ਹੈਰਾਨ ਸਨ। "ਦਸ ਮਿੰਟ ਰੁਕ ਜਾਓ, ਤੁਹਾਡੀਆਂ ਬਾਕੀ ਭੈਣਾਂ ਵੀ ਬੱਸ ਪਹੁੰਚਣ ਵਾਲੀਆਂ ਨੇ," ਬਾਪੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ। ਸਾਰੇ ਬਾਪੂ ਜੀ ਨੂੰ ਵੇਖਦੇ ਰਹਿ ਗਏ। ਤਦੇ ਹੀ ਬਾਹਰ ਦਰਵਾਜ਼ੇ 'ਤੇ ਗੱਡੀਆਂ ਦੇ ਹਾਰਨ ਦੀ ਆਵਾਜ਼ ਸੁਣ ਕੇ ਭੂਆ, ਮੰਮੀ ਅਤੇ ਫੁੱਫੜ ਜੀ ਦੌੜ ਕੇ ਬਾਹਰ ਆਏ ਤਾਂ ਸਾਹਮਣੇ ਤਿੰਨ ਭੂਆਵਾਂ ਦੇ ਪੂਰੇ ਪਰਿਵਾਰ ਸਨ। ਰੱਜੀ ਭੂਆ ਦਾ ਘਰ ਮਹਿਮਾਨਾਂ ਨਾਲ ਖਚਾ-ਖਚ ਭਰ ਗਿਆ ਸੀ। ਮਹਾਰਾਜਗੰਜ ਵਾਲੀ ਭੂਆ ਦੱਸਣ ਲੱਗੀ ਕਿ ਕੁਝ ਸਮਾਂ ਪਹਿਲਾਂ ਉਹਨਾਂ ਨੇ ਬਾਪੂ ਜੀ ਨੂੰ ਕਿਹਾ ਸੀ ਕਿ ਕਿਉਂ ਨਾ ਸਾਰੇ ਮਿਲ ਕੇ ਹੇਮਕੁੰਟ ਸਾਹਿਬ ਦੀ ਯਾਤਰਾ 'ਤੇ ਜਾਈਏ। ਬਸ ਬਾਪੂ ਜੀ ਨੇ ਉਸ ਦਿਨ ਤਿੰਨਾਂ ਭੈਣਾਂ ਨੂੰ ਫੋਨ ਕੀਤਾ ਕਿ ਹੁਣ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਸਮਾਂ ਆ ਗਿਆ। ਬਸ ਬਾਪੂ ਜੀ ਦੀ ਗੱਲ 'ਤੇ ਤਿੰਨੇ ਭੂਆ ਸਹਿਮਤ ਸਨ ਅਤੇ ਸਾਰਿਆਂ ਨੇ ਫੈਸਲਾ ਕੀਤਾ ਕਿ ਇਸ ਵਾਰ ਰੱਜੀ ਦੇ ਘਰ ਸਭ ਇਕੱਠੇ ਹੋਣਗੇ ਅਤੇ ਥੋੜ੍ਹੇ-ਥੋੜ੍ਹੇ ਪੈਸੇ ਮਿਲਾ ਕੇ ਉਸ ਦੀ ਮਦਦ ਕਰਨਗੇ। ਰੱਜੀ ਭੂਆ ਤਾਂ ਬਸ ਆਪਣੀਆਂ ਭੈਣਾਂ ਅਤੇ ਭਰਾ ਦੇ ਪਰਿਵਾਰ ਨੂੰ ਵੇਖਦੀ ਜਾ ਰਹੀ ਸੀ। ਕਿੰਨਾ ਵੱਡਾ ਸਰਪ੍ਰਾਈਜ਼ ਦਿੱਤਾ ਸੀ ਅੱਜ ਸਾਰਿਆਂ ਨੇ ਉਸ ਨੂੰ। ਉਹ ਸਾਰੀਆਂ ਭੈਣਾਂ ਨਾਲ ਗਲੇ ਮਿਲਦੀ ਜਾ ਰਹੀ ਸੀ। ਸਾਰਿਆਂ ਨੇ ਬਾਪੂ ਜੀ ਨੂੰ ਰੱਖੜੀ ਬੰਨ੍ਹੀ। ਇੱਕ ਅਜਿਹੀ ਇਹ ਅਜਿਹੀ ਰੱਖੜੀ ਸ਼ਾਇਦ ਪਹਿਲੀ ਵਾਰ ਸੀ ਸਾਰਿਆਂ ਲਈ। ਰਾਤ ਨੂੰ ਇੱਕ ਵੱਡੇ ਰੈਸਟੋਰੈਂਟ ਵਿੱਚ ਅਸੀਂ ਸਾਰਿਆਂ ਨੇ ਡਿਨਰ ਕੀਤਾ। ਫਿਰ ਗੱਲਬਾਤ ਕਰਦੇ-ਕਰਦੇ ਪਤਾ ਨਹੀਂ ਕਦੋਂ ਰਾਤ ਬਹੁਤ ਹੋ ਗਈ। ਰੱਜੀ ਭੂਆ ਅਜੇ ਵੀ ਜ਼ਿਆਦਾ ਨਹੀਂ ਸੀ ਬੋਲ ਰਹੀ। ਉਹ ਤਾਂ ਬਸ ਵਿਚਕਾਰ-ਵਿਚਕਾਰ ਛਲਕ ਆਉਂਦੇ ਆਪਣੇ ਹੰਝੂ ਪੂੰਝ ਲੈਂਦੀ ਸੀ। ਵਿਚਕਾਰ ਵਿਹੜੇ ਵਿੱਚ ਸਾਰਿਆਂ ਨੇ ਚਾਦਰ ਵਿਛਾ ਕੇ ਲੇਟ ਗਏ। ਰੱਜੀ ਭੂਆ ਬਾਪੂ ਜੀ ਨਾਲ ਕਿਸੇ ਛੋਟੀ ਜਿਹੀ ਬੱਚੀ ਵਾਂਗ ਚਿੰਬੜੀ ਹੋਈ ਸੀ, ਜਿਵੇਂ ਇਸ ਪਿਆਰ ਅਤੇ ਦੁਲਾਰ ਦਾ ਉਸ ਨੂੰ ਸਾਲਾਂ ਤੋਂ ਇੰਤਜ਼ਾਰ ਸੀ। ਗੱਲਬਾਤ ਕਰਦੇ-ਕਰਦੇ।
ਗੱਲਬਾਤ ਕਰਦੇ-ਕਰਦੇ ਅਚਾਨਕ ਬਾਪੂ ਜੀ ਨੂੰ ਭੂਆ ਦਾ ਸਰੀਰ ਇੱਕਦਮ ਠੰਡਾ ਜਿਹਾ ਲੱਗਿਆ ਤਾਂ ਬਾਪੂ ਜੀ ਘਬਰਾ ਗਏ। ਸਾਰੇ ਲੋਕ ਜਾਗ ਗਏ, ਪਰ ਰੱਜੀ ਭੂਆ ਹਮੇਸ਼ਾ ਲਈ ਸੌਂ ਗਈ ਸੀ। ਬਾਪੂ ਜੀ ਦੀ ਗੋਦ ਵਿੱਚ ਇੱਕ ਵੱਛੀ ਵਾਂਗ ਲੇਟੀ-ਲੇਟੀ ਉਹ ਵਿਦਾ ਹੋ ਚੁੱਕੀ ਸੀ। ਪਤਾ ਨਹੀਂ ਕਿੰਨੇ ਦਿਨਾਂ ਤੋਂ ਬਿਮਾਰ ਸੀ ਅਤੇ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਸੀ ਦੱਸਿਆ। ਸ਼ਾਇਦ ਸਾਰਿਆਂ ਨੂੰ ਮਿਲਣ ਦੀ ਆਸ ਨਾਲ ਹੀ ਜਿਉਂਦੀ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ।